ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਤੇ ਇਹ ਇੱਕ ਹੋਰ ਨਵਾਂ ਵਲੌਗ। ਤੇ ਅੱਜ ਆਪਾਂ ਆਏ ਆਂ ਦੀ ਸ਼ਾਮ ਦੇ ਟਾਈਮ ਹੁਣ ਧਾਰ ਕੱਢਣ ਵਾਸਤੇ। ਤੇ ਪਹਿਲਾਂ ਮੈਂ ਕੁਤਰੂੰਗੀ ਮਨੀ ਦੇ ਨਾਲ ਟੋਕੇ ਤੇ ਨਵੇਂ ਤੇ ਮਸ਼ੀਨ ਤੇ ਪੱਠੇ ਮੈਂ ਕੁਤਰਨੇ। ਮੈਂ ਮਨੀ ਨੂੰ ਕਿਹਾ ਹੋਇਆ ਅੱਜ ਮੈਂ ਕੁਤਰਨੇ। ਤੇ ਫਿਰ ਕੱਢਾਂਗੇ ਧਾਰ, ਫਿਰ ਮਨੀ ਪੱਠੇ ਪਾਊਗਾ, ਹੋਰ ਆਪਣੇ ਜੋ ਕੰਮ ਪਸ਼ੂਆਂ ਦੇ ਹੁੰਦੇ ਹੀ ਆ ਉਹ ਕਰਾਂਗੇ। ਦੇਖੋ ਜੀ ਆਪਣਾ ਵਲੌਗ। ਇੱਧਰ ਬਾਹਰਲੇ ਪਾਸੇ ਰੱਖੀ ਇਹਨਾਂ ਨੂੰ, ਫੇਰ ਕੁਤਰਾਂਗੇ।
ਗਿੱਲਾ ਬਾਹਰ।
ਤੇ ਤੂੰ ਦੋ ਵਾਰੀ ਕਰਕੇ ਚੱਕ ਲਾ, ਇੰਨੇ ਭਾਰੇ ਇੱਕੋ ਵਾਰੀ।
ਦੋ ਵਾਰੀ ਆ।
ਦੋ ਵਾਰੀ ਹਜੇ ਹੋਰ ਪਏ ਆ।
ਦੋ।
ਉੱਦਾਂ ਜੀ ਸਵੇਰੇ ਸਵੇਰੇ ਪੱਠੇ ਵੱਢ ਲਈਦੇ ਤੇ ਅੱਜ ਹੋ ਗਏ ਲੇਟ, ਕਿਉਂਕਿ ਸਵੇਰੇ ਮਨਵੀਰ ਨੇ ਜਾਣਾ ਸੀ ਕਿਸੇ ਜ਼ਰੂਰੀ ਕੰਮ। ਤੇ ਇਸ ਵੇਲੇ ਅਸੀਂ ਪਾਈ ਦੇ ਵੀ ਨਹੀਂ ਪੱਠੇ, ਚੋਕਰ ਪਾਇਆ ਹੁੰਦਾ, ਤਾਂ ਕਰਕੇ ਹੁਣ ਕੁਤਰ ਕੇ ਰੱਖ ਲਾਂਗੇ, ਸਵੇਰ ਨੂੰ ਪਾਉਣੇ ਉਹ ਮਨੀ ਨੇ ਫਿਰ, ਹਨਾ?
ਸ਼ਾਮ ਨੂੰ।
ਸਵੇਰ ਨੂੰ ਥੋੜੇ ਜਿਹੇ, ਸ਼ਾਮ ਨੂੰ, ਰਾਤ ਨੂੰ, ਹਾਂ ਥੋੜੇ ਜਿਹੇ ਰਾਤ ਨੂੰ। ਹਾਏ ਬੁੜੀਆਂ ਨੇ ਜੂਠ ਜਾਟ ਸਾਰੀ ਇੱਧਰ ਹੀ ਸਿੱਟ ਦਿੱਤੀ ਸਮੈਲ ਆਉਣ ਨੂੰ।
ਉਹ ਦੂਸਰੇ ਆ ਛਿੱਲਾਂ ਛਿੱਲਾਂ ਛਿੱਲਾਂ।
ਹੈਂ ਛਿੱਲਾਂ ਮਨੀ, ਪਰ ਜਦੋਂ ਧੁੱਪ ਨਾਲ ਇਹ ਗਲ ਜਾਣੀ ਆ, ਸਮੈਲ ਦੇਖੀ ਕਿੱਦਾਂ ਆਉਣੀ ਆਲੂਆਂ ਦੀ। ਤੂੰ ਕਾਹਤੇ ਇੱਥੇ ਸਿੱਟਣ ਦਿੱਤੀਆਂ? ਤੂੰ ਪੱਠੇ ਕਦੋਂ ਵੱਢ ਗਏ? ਮੈਂ ਤੈਨੂੰ ਕਿਹਾ ਸੀ ਸ਼ਾਮ ਨੂੰ ਵੱਢਾਂਗੇ। ਸਾਡੇ ਵੀ ਬਾਪੂ ਨੂੰ ਨਹੀਂ ਚੈਨ ਆਉਂਦੀ, ਹਨਾ? ਅਸੀਂ ਬਹੁਤ ਕਹੀਦਾ ਮਨੀ ਦੇ ਬਾਬੇ ਨੂੰ ਪਈ ਤੁਸੀਂ ਨਾ ਪੱਠੇ ਵੱਢਿਆ ਕਰੋ, ਨਾ ਕਰਿਆ ਕਰੋ, ਅਸੀਂ ਆਪੇ ਕਰ ਲੈਣਾ। ਮਨੀ ਵੀ ਕਹਿੰਦਾ ਰਹਿੰਦਾ, ਪਰ ਸਾਡੇ ਬਾਪੂ ਨੂੰ ਨਹੀਂ ਚੈਨ ਆਉਂਦੀ ਬਈ। ਸਾਡਾ ਬਾਪੂ ਨੂੰ ਲੱਗਦਾ ਸਾਨੂੰ ਪੱਠੇ ਵੱਢਣੇ ਹੀ ਨਹੀਂ ਆਉਂਦੇ, ਹਨਾ ਮਨੀ? ਮੈਂ ਕਿਹਾ ਬਾਪੂ ਨੂੰ ਇਦਾਂ ਲੱਗਦਾ ਰਹਿੰਦਾ ਵੀ ਖਰੇ ਸਾਨੂੰ ਪੱਠੇ ਵੱਢਣੇ ਹੀ ਨਹੀਂ ਆਉਂਦੇ, ਹਨਾ? ਬਾਪੂ ਕਹਿੰਦਾ ਤੁਸੀਂ ਪੱਠੇ ਸੋਹਣੇ ਨਹੀਂ ਵੱਢਦੇ, ਤੁਸੀਂ ਗਲੋਂ ਗਲਾਵਾਂ ਲਾਉਂਦੇ, ਪੱਠੇ ਨਹੀਂ ਵੱਢਦੇ ਸਹੀ। ਤਾਂ ਕਰਕੇ ਸਾਡਾ ਬਾਪੂ ਆਪੇ ਲੱਗ ਪੈਂਦਾ। ਆਹ ਬਹੁਤ ਗਲਤ ਗੱਲ ਆ, ਆ ਜਿਹੜਾ ਥਾਂ ਥਾਂ ਬੁੜੀਆਂ ਖਲਾਰਾ ਪਾ ਗਈਆਂ ਨਾ ਵੀ ਤੁਸੀਂ ਚੰਗੀ ਤਰ੍ਹਾਂ ਸਫਾਈ ਕਰਕੇ ਜਾਓ। ਪਹਿਲਾਂ ਧਾਰ ਕੱਢ ਲਈਏ।
ਪਹਿਲਾਂ ਕੁਤਰ ਲਈਏ, ਪਹਿਲਾਂ ਕੁਤਰ ਲਈਏ।
ਹੈਂ, ਪੰਜ ਵੱਜ ਚੱਲੇ ਆ।
ਕੋਈ ਗੱਲ ਨਹੀਂ, ਦਸ ਮਿੰਟ ਲੇਟ ਹੋ ਜਾਣਗੇ।
ਮੈਂ ਵੀ ਇੱਥੇ ਮੋਟਰ ਤੇ ਮੈਂ ਵੀ ਕੁਤਰ ਕੇ ਦੇਖਾਂ ਐਸੀ ਤੇ।
ਰਹਿਣ ਦੋ, ਤੁਹਾਡੀ ਉਨੀ ਸਪੀਡ ਹੀ ਨਹੀਂ
ਯਾਰ ਮੈਨੂੰ ਕੁਤਰ ਕੇ ਦੇ ਲੈਂਦੇ ਨਾ, ਮੇਰਾ ਪੁੱਤ ਟੇਕ ਕੇ ਦੇ। ਮੈਂ ਕਿਹੜਾ ਕਦੀ ਕੁਤਰੇ ਨਹੀਂ, ਕੁਆਰੇ ਹੁੰਦੀ ਮੈਂ ਕੁਤਰਦੀ ਰਹੀ।
ਮਾਂ ਪਰ ਦੀ ਮੋਟ ਇਹ ਨਵੀਂ ਐ, ਇਹ ਤੇਜ਼।
ਨਹੀਂ ਨਹੀਂ, ਮੈਂ ਇੱਕ ਮਿੰਟ ਕੁਤਰਨੇ ਬਸ।
ਇੱਕ ਮਿੰਟ ਤੇ ਇਹਨੇ ਸਾਰੇ ਕੁਤਰ ਕੇ ਬੰਨੇ ਕਰਨੇ ਆ।
ਤੂੰ ਮੈਂ ਜੇ ਨਾ ਮੇਰੇ ਤੋਂ ਹੋਊਗੀ ਤੇ ਫਿਰ ਤੂੰ ਕੁਤਰ ਲਈ। ਹੈਂ, ਦੇਖ ਲਓ ਬਈ, ਇਹ ਕਿੱਦਾਂ ਦਾ ਇਨਸਾਨ ਹੈ ਜਿਹਨੂੰ ਆਪਣੀ ਮਾਂ ਤੇ ਹੀ ਯਕੀਨ ਨਹੀਂ।
ਸਗੋਂ ਤਾਂ ਮੈਂ ਤੁਹਾਨੂੰ ਕੰਮ ਨਹੀਂ ਕਰਨ ਦਿੰਦਾ ਇੰਨਾ।
ਤੇ ਮੈਂ ਕਰਨਾ ਚਾਹੁੰਦੀ ਆ ਨਹੀਂ ਆ।
ਮਾਫ ਕਰੋ।
ਅਸੀਂ ਛੋਟੇ ਹੁੰਦੇ ਜਿਹੜੀ ਇਹ ਮੋਟਰ ਦਾ ਤੇ ਆ ਫੇ ਵੀ ਉਹ ਪਟਾ ਜਿਹਾ ਜਿਹੜਾ ਛੋਟਾ ਨਾ ਆਹ ਵਾਲਾ, ਉਸ ਟਾਈਮ ਤੇ ਉਹ ਮੋਟਰ ਕਿੰਨੀ ਦੂਰ ਰੱਖੀ ਹੁੰਦੀ ਸੀ ਤੇ ਜਿਹੜਾ ਚੌੜਾ ਪਟਾ ਨਹੀਂ ਹੁੰਦਾ ਉਹ ਪਾਇਆ ਹੁੰਦਾ ਸੀ ਮੋਟਰ ਤੇ।
ਉਹਨੂੰ ਬੈਲਟ ਕਹਿੰਦੇ ਸੀ ਪਟਾ ਤੇ।
ਹਾਂ, ਤੇ ਉਹ ਅਸੀਂ ਕੁਤਰਦੇ ਰਹੇ ਉਹਦੇ ਉੱਤੇ। ਤੈਨੂੰ ਕੀ ਲੱਗਦਾ ਸਾਨੂੰ ਪੱਠੇ ਨਹੀਂ ਕੁਤਰਨੇ ਆਉਂਦੇ? ਉਰੇ ਆ, ਮੈਂ ਕੁਤਰਨੇ, ਇੱਧਰ ਆ।
ਲੋੜ ਨਹੀਂ ਧੱਕਾ ਲਾਉਣ ਦੀ ਇਹਨੂੰ।
ਤੈਨੂੰ ਕੀ ਲੱਗਦਾ ਮੈਂ ਕੁਤਰ ਨਹੀਂ ਸਕਦੀ?
ਪੈਰਾਂ ਵਾਲੇ ਵੀ ਚੱਕ ਲਓ ਜਲਦੀ। ਚਲਾ ਗਿਆ ਉਹਨੇ, ਚਲੇ ਹੀ ਜਾਣਾ।
ਕਰਦਾ ਬੰਦ ਕੁਤਰੇ ਕਿ ਨਹੀਂ?
ਮੰਨਦਾ ਪਰ ਤੇਜ਼ ਨਹੀਂ।
ਮਨੀ, ਇਹ ਤੋਂ ਤੇਜ਼ ਕੀ ਹੋ ਸਕਦਾ?
ਇੰਨਾ ਖਲਾਰਾ ਪਰ ਮੈਂ ਨਹੀਂ ਪਾਉਣਾ।
ਵੀਹ ਸਾਲ ਬਾਅਦ, ਵੀਹ ਨਹੀਂ, ਕਮ ਸੇ ਕਮ ਇੱਕੀ ਬਾਈ ਸਾਲ ਬਾਅਦ ਵਿੱਚ ਮੈਂ ਇੱਥੇ ਟੋਕੇ ਤੇ ਕੁਤਰੇ ਆ। ਮਨੀ, ਤੇਰੇ ਕਹਿਣ ਦਾ ਮਤਲਬ ਕੀ ਮੈਂ ਖਲਾਰੇ ਨਾ ਕਿੱਥੇ? ਮੈਨੂੰ ਦੱਸ, ਖਲਾਰਾ ਦੱਸ, ਦੱਸ।
ਆ ਕੀ ਆ ਇੰਨੇ?
ਹਾਂ, ਕਿੰਨਾ ਸ਼ੈਤਾਨ ਦੇ ਲੋ। ਮਤਲਬ ਕਿ ਨਿਆਣਿਆਂ ਨੂੰ ਇਹ ਨਹੀਂ ਵੀ ਸਾਡੀਆਂ ਮਾਵਾਂ ਸਾਡੇ ਨਾਲ ਕੰਮ ਕਰਾਉਂਦੀਆਂ। ਮਤਲਬ ਕਿ
ਅਸੀਂ ਨਹੀਂ ਗੇ ਉਦਾਂ ਦੇ ਕਿ ਜਿਹੜੇ ਕਹਿਣ ਕਿ ਨਾਲ ਕੰਮ ਕਰੋ।
ਤੇ ਮੈਂ ਉਦਾਂ ਦੀ ਮਾਂ ਵਾਂ ਨਾ, ਮੈਂ ਕਰਾਉਣਾ ਚਾਹੁੰਦੀ ਆ। ਬਦਤਮੀਜ਼।
ਮੋਟਰ ਆ ਗਈ ਤਾਂ ਪਾਪਾ ਹਜੇ ਵੀ ਪੂਰੇ ਪੱਠੇ ਵੜਦਾ।
ਪੱਠੇ ਖੁੱਲੇ ਵੱਢਿਆ ਕਰੋ, ਪਤਾ ਕਿੱਦਾਂ ਕਈ ਵਾਰੀ ਉਹਨੂੰ ਕੀ ਕਹੀਦਾ, ਮੀਂਹ ਕਣੀ ਆ ਜਾਂ ਕੁਛ ਵੀ ਆ। ਮੀਂਹ ਕਣੀ ਤੇ ਚੱਲ ਦੂਰ ਰਿਹਾ ਤਾਂ ਪਤਾ ਲੱਗ ਜਾਂਦਾ, ਪਰ ਪੱਠੇ ਫੇਰ ਵੀ ਵੱਧ ਵੱਢਿਆ ਕਰੋ। ਮਨੀ ਮੈਨੂੰ ਬਹੁਤ ਟੈਨਸ਼ਨ ਆ ਗੰਗਾ ਦੀ, ਮੈਨੂੰ ਕਸਮ ਲੱਗੀ ਉਹ ਜਿਹੜਾ ਥੱਲੇ ਇਹਦਾ ਬਈ ਤੁਸੀਂ ਵੀ ਦੱਸਿਓ ਸਾਡੇ ਸਬਸਕ੍ਰਾਈਬਰ ਜਿਹੜੇ ਦੇਖਦੇ, ਉਹ ਥੱਲੇ ਦੇਖਿਓ ਗੰਗਾ ਦੇ ਜਿਹੜਾ ਇਹ ਵਾਲਾ ਵਾ। ਤੂੰ ਮਨੀ ਮੰਨਦਾ ਨਹੀਂ, ਇਹ ਵੱਡਾ ਹੋਈ ਜਾਂਦੇ ਆ। ਮਨੀ ਆਪਦੇ ਬਾਬੇ ਨੂੰ ਪੁੱਛ ਵੀ ਇਦਾਂ ਹੀ ਹੁੰਦਾ, ਪਰ ਮੈਂ ਅੱਜ ਤੱਕ ਕਿਸੇ ਪਸ਼ੂ ਦੇ ਨਹੀਂ ਦੇਖਿਆ ਇਦਾਂ। ਹੈ ਮਨੀ? ਪੁੱਛ ਜ਼ਰੂਰ, ਨਹੀਂ ਤੇ ਡਾਕਟਰ ਕੋਲ ਦਵਾਈ ਲੈ ਟਾਈਮ ਨਾਲ ਇਹਦੀ। ਆਪਾਂ ਉਦੋਂ ਸੱਚੀ ਗਾਂ ਆਹ ਦੇ ਤੇ ਉੱਤੇ ਮੱਖੀਆਂ ਬਹਿਣ ਦਈਆਂ, ਧੁੰਨ ਜਿਹਾ ਜਿਹੜਾ ਨਹੀਂ ਹੁੰਦਾ, ਪਤਾ ਨਹੀਂ ਉਹ ਵਾ ਬਾਹਰ ਆ ਕੀ ਆ, ਮੈਨੂੰ ਸੱਚੀ ਸਮਝ ਨਹੀਂ ਲੱਗਦੀ, ਮੈਨੂੰ ਬੜੀ ਇਹਦੀ ਟੈਨਸ਼ਨ ਹੋ ਜਾਂਦੀ ਕਈ ਵਾਰੀ। ਤੂੰ ਮੈਨੂੰ ਕਹਿ ਦਿੰਦਾ ਨਹੀਂ ਨਾਰਮਲ ਆ, ਪਰ ਨਹੀਂ ਇਹ ਨਾਰਮਲ ਨਹੀਂਗਾ। ਬੀਟਾਡੀਨ ਲਾਈ ਇਹਦੇ ਉੱਤੇ?
ਹਾਂਜੀ।
ਲਾ ਫੇਰ ਬੀਟਾਡੀਨ।
ਹੁਣ ਨਹੀਂ।
ਚੱਲ ਧਾਰ ਕੱਢ ਕੇ ਬੀਟਾਡੀਨ ਲਾ ਦੀ। ਪਤਾ ਕਿੱਦਾਂ ਮਨੀ, ਬਾਈ ਚਾਂਸ ਤੂੰ ਦੇਖ ਜ਼ਖਮ ਬਣ ਗਿਆ ਉਹ, ਫੇਰ ਕੀ ਕਰਾਂਗੇ ਆਪਾਂ? ਆਪਾਂ ਨੂੰ ਉਹਦਾ ਅਕਲ ਆਈ ਜਾਂਦੀ ਦੋ ਲੈ ਕੇ ਵੀ ਪਸ਼ੂ ਪੂਰਾ ਚੈੱਕ ਕਰਨਾ ਚਾਹੀਦਾ, ਇਕੱਲੀ ਸ਼ਕਲ ਨਹੀਂ ਦੇਖਣੀ ਚਾਹੀਦੀ, ਸਹੀ ਕਿ ਨਹੀਂ? ਵੀ ਬਹੁਤ ਟੈਨਸ਼ਨ ਹੋ ਜਾਂਦੀ ਮੈਨੂੰ ਗੰਗਾ ਦੀ। ਮਤਲਬ ਕਿ ਇਹਦਾ ਜਿਹੜਾ ਉਹ ਧੁੰਨ ਜਿਹਾ ਨਾ ਉਹ ਸੁੱਕਾ ਨਹੀਂ ਹੋਇਆ, ਜਦ ਕਿ ਉਹ ਕਹਿੰਦੇ ਸੀ ਦੋ ਡੇਢ ਦੋ ਸਾਲ ਦੀ ਗਾਂ ਵਾ, ਉਹ ਕਹਿੰਦੇ ਸੀ ਉਹ ਵੱਛੀ, ਤੇ ਡੇਢ ਦੋ ਸਾਲ ਦੀ ਵੱਛੀ ਦੇ ਤੇ ਮੈਨੂੰ ਤਾਂ ਨਹੀਂ ਲੱਗਦਾ ਇਦਾਂ ਹੁੰਦਾ। ਤਕਰੀਬਨ ਜਿਹੜਾ ਉਹ ਧੁੰਨ ਜਿਹਾ ਹੁੰਦਾ ਥੱਲੇ ਉਹ ਸੁੱਕਾ ਹੁੰਦਾ। ਰੱਬ ਜਾਣੇ ਹੁਣ ਇਹਨੂੰ ਨਾ ਇੱਕ ਉਹ ਵੀ ਕਰਾਈ ਹੋਈ ਆ ਇਹਦੀ ਏ ਆਈ, ਤਾਂ ਦਵਾਈ ਵੀ ਨਹੀਂ ਕੋਈ ਦੇ ਸਕਦੇ, ਕੋਈ ਡਰ ਵਾਲੀ ਗੱਲ ਨਾ ਹੋਵੇ, ਇਸ ਲਈ ਜ਼ਖਮ ਸੁੱਕਣ ਤੋਂ ਕੋਈ ਪੁੱਛਦੇ ਉਹਨਾਂ ਕੋਲੋਂ ਕੋਈ ਦਵਾਈ ਜਿਹੜੀ ਨਾ, ਕਿਸੇ ਦੀ ਸਲਾਹ ਲੈਂਦੇ ਆ। ਨਵਾਂ ਬੋਰਾ ਲਾਉਣਾ
ਹਾਂਜੀ।
ਖਤਮ ਹੋ ਗਿਆ ਉਹ। ਉਹ ਤਾਂ ਗਰਮੀ ਅੱਗੇ ਜਿਹੜੀ ਹੁੰਦੀ ਹੈ ਨਾ ਜੂਨ ਦੇ ਮਹੀਨੇ 'ਚ, ਓਨੀ ਨਹੀਂ ਗੀ ਹਜੇ, ਹੈਗੀ ਹੈ ਪਰ ਓਨੀ ਨਹੀਂ ਗੀ ਹਨਾ। ਇਹਨਾਂ ਦੇ ਤੋਂ ਤਾਂ ਕੂਲਰ ਨਾਲ ਐਨ ਠੰਡਾ ਹੋ ਜਾਂਦਾ ਮੰਗੋ ਵਾਲਾ ਤਾਂ। ਗੰਗਾ ਵਿਚਾਰੀ ਰਾਤ ਨੂੰ, ਗੰਗਾ ਨੂੰ ਪਰ ਇੰਨੀ ਠੰਡ ਗਰਮੀ ਲੱਗਦੀ ਵੀ ਨਹੀਂ। ਮੈਂ ਛਿੱਤਰ ਮਾਰਨੇ, ਤੂੰ ਵੀ ਹੁਣ ਸਿਰ ਜਿਹਾ ਹਿਲਾਉਣ ਲੱਗ ਪੈਂਦੀ ਆ।
ਏਦਾਂ ਇਹ ਉਹ ਸਾਥ ਤਾਂ ਮੇਰੇ ਘਰ ਵੀ ਇਦਾਂ ਚੱਲਣਾ।
ਹੈਂ ਉਹਦਾ ਵੀ ਨਾ ਡਰਪੋਕ ਆ ਕੱਲ ਕਿੱਦਾਂ, ਅੱਜ ਵੀ ਬਹੁਤ ਡਰੀ ਹੋਣੀ ਜਦੋਂ ਪ੍ਰੋਗਰਾਮ ਕਰਕੇ ਨਾ।
ਪਤਾ।
ਮੈਨੂੰ ਜੀ ਕਮੈਂਟ ਆਇਆ ਸੀ ਭਈ ਮਤਲਬ ਕਿ ਡੇਰਾ ਸਾਹਿਬ ਜਾਂ ਗੁਰਦੁਆਰੇ ਦੇ ਵਿੱਚ ਤੁਸੀਂ ਪਸ਼ੂ ਰੱਖੇ ਆ? ਨਹੀਂ ਜੀ, ਅਸੀਂ ਵਿੱਚ ਨਹੀਂ ਰੱਖੇ, ਉਹ ਥੋੜਾ ਸਾਈਡ ਤੇ ਆ। ਇੱਧਰ ਸਾਡੀਆਂ ਪੈਲੀਆਂ ਵਾ ਤੇ ਇੱਧਰ ਨੂੰ ਵਿੱਚ ਨੂੰ ਸਾਡੀ ਹਵੇਲੀ ਆ। ਤੇ ਇਹ ਜੀ ਉਦਾਸੀ ਡੇਰਾ ਬਾਬਾ ਸ਼੍ਰੀ ਚੰਦ ਜੀ ਦਾ। ਬਾਬਾ ਸ਼੍ਰੀ ਚੰਦ ਜੀ ਦੇ ਭਗਤ ਹੋਏ ਸੀ ਬਾਬਾ ਜੀਵਨ ਦਾਸ ਜੀ। ਉਹਨਾਂ ਨੇ ਇੱਥੇ ਸਾਡੇ ਖੇਤਾਂ 'ਚ ਮਤਲਬ ਕਿ ਉਹਨਾਂ ਨੇ ਭਗਤੀ ਕੀਤੀ ਸੀ ਤੇ ਇੱਥੇ ਹੀ ਉਹਨਾਂ ਨੇ ਆਪਣਾ ਮਤਲਬ ਕਿ ਸਵਾਸ ਪੂਰੇ ਕੀਤੇ ਸੀ। ਤਾਂ ਉਹਨਾਂ ਦੀ ਇੱਥੇ ਜਗ੍ਹਾ ਪਹਿਲਾਂ ਧੂਣਾ ਵੀ ਲੱਗਦਾ ਹੁੰਦਾ ਸੀ, ਤੇ ਇਸ ਕਰਕੇ ਜੀ ਇਹ ਉਦਾਸੀ ਡੇਰਾ, ਅਸੀਂ ਉਦਾਸੀ ਸੰਪਰਦਾ ਨੂੰ ਬਿਲੋਂਗ ਕਰਦੇ ਹਾਂ। ਤੇ ਬਾਬਾ ਸ਼੍ਰੀ ਚੰਦ ਜੀ ਗੁਰੂ ਤੇ ਚਲੋ ਸਿੱਖਾਂ ਵਾਲੇ ਸਾਰੇ ਆਪਣੇ ਗੁਰੂ ਹੀ ਆ, ਤੇ ਬਾਬਾ ਸ਼੍ਰੀ ਚੰਦ ਜੀ ਦੀ ਇਹੋ ਜਿਹੀ ਜਗ੍ਹਾ, ਬਾਬਾ ਸ਼੍ਰੀ ਚੰਦ ਜੀ ਗੁਰੂ ਆ ਸਾਡੇ।
ਤੇ ਇਹ ਕਿਸੇ ਦਾ ਕਿਸੇ ਟਾਈਮ ਤੁਹਾਨੂੰ ਸਟੋਰੀ ਸੁਣਾਵਾਂਗੇ ਬਾਬਾ ਜੀ ਦੀ। ਚਲੋ ਉਹਨਾਂ ਨੂੰ ਕੀ ਮਤਲਬ ਕਿ ਜੀ ਇਹ ਡੇਰਾ ਇੱਦਾਂ ਵਾ ਵੀ ਸਾਡੇ ਇੱਥੇ ਡੇਰੇ 'ਚ ਇੱਦਾਂ ਨਹੀਂ ਕੁਛ ਧਾਗੇ ਤਵੀਤ ਜਾਂ ਪੁੱਛਾਂ ਇੱਦਾਂ ਦਾ ਨਹੀਂ ਸਾਡੇ ਕੋਈ ਵੀ ਕੰਮ ਇੱਥੇ। ਇੱਥੇ ਸਿਰਫ ਮਤਲਬ ਕਿ ਅਸੀਂ ਮੰਨਦੇ ਹਾਂ ਅਤੇ ਸਾਰਾ ਪਿੰਡ ਜਿਹਦਾ ਜੀਅ ਕਰਦਾ ਮੰਨਦਾ, ਮੱਥਾ ਟੇਕਣ ਆਉਂਦਾ, ਜਾਂ ਜਦੋਂ ਅਸੀਂ ਪ੍ਰੋਗਰਾਮ ਕਰੀਦਾ ਸਾਲ ਪਿੱਛੋਂ ਫੇਰ ਮੱਥਾ ਟੇਕਣ ਆਉਂਦੇ ਆ। ਪਰ ਇੱਥੇ ਇੱਦਾਂ ਦਾ ਕੋਈ ਨਹੀਂ ਗੀ ਗੱਲਬਾਤ ਵੀ ਜਿੱਦਾਂ ਕਈ ਬਾਬੇ ਡੇਰਿਆਂ 'ਤੇ ਪੁੱਛਾਂ ਦਿੰਦੇ ਆ, ਧਾਗੇ ਤਵੀਤ ਦਿੰਦੇ ਆ, ਇੱਦਾਂ ਦਾ ਸਾਡੇ ਇੱਥੇ ਕੋਈ ਕੰਮ ਨਹੀਂ ਗਾ। ਇਹ ਪਿੱਛੇ ਕਰ ਲੱਤ, ਕੀ ਹੋਇਆ? ਮੱਖੀ ਆ, ਮੱਖੀ ਬਹਿੰਦੀ ਆ। ਮੰਗੂ ਪਿੱਛੇ ਕਰ ਲੱਤ। ਧਾਰ ਜੀ ਆਪਾਂ ਕੱਢ ਲਈ ਆ। ਹੁਣ ਗੋਹਾ ਤਾਂ ਉਹਦਾ ਹੈ ਨਹੀਂ ਇੰਨਾ, ਪਰ ਆ ਇੱਕ ਇੱਕ ਥਾਂ ਤੇ ਆ, ਮਨਵੀਰ ਚੱਕ ਦੂਗਾ। ਟਾਈਮ ਨਾਲ ਹੀ ਅੰਦ ਕਰ ਜਾਣੀਆਂ ਥਾਂ ਥਾਂ ਹੀ ਪੱਠੇ ਪਾ ਕੇ ਮਨੀ ਨੇ, ਫਿਰ ਦੁਬਾਰਾ ਨਹੀਂ ਆਊਗਾ। ਅੱਜ ਹੀ ਕੱਲ੍ਹ ਮਨੀ ਪੇਪਰ ਖਤਮ ਹੋਏ, ਕੱਲ੍ਹ ਹੀ ਮਨਵੀਰ ਦਾ ਲਾਸਟ ਪੇਪਰ ਸੀ ਅਕਾਊਂਟਸ ਦਾ। ਕੱਲ੍ਹ ਪੇਪਰ ਖਤਮ ਹੋ ਗਏ ਮਨਵੀਰ ਦੇ। ਤਾਂ ਅੱਜ ਵੀ ਇਹਨੂੰ ਵਿਚਾਰੇ ਨੂੰ ਇੱਕ ਜ਼ਰੂਰੀ ਕੰਮ ਸੀਗਾ, ਮਨਵੀਰ ਦੇ ਡੈਡੀ ਦੇ ਦੋਸਤ ਆਏ ਹੋਏ ਬਾਹਰੋਂ, ਉਹਨਾਂ ਵੱਲ ਗਿਆ ਸੀ ਮਨਵੀਰ ਕੁਛ ਸਮਾਨ ਦੇਣ ਆਪਣੇ ਡੈਡੀ ਦਾ। ਤੇ ਸੋ ਅੱਜ ਵੀ ਰੈਸਟ ਨਹੀਂ ਹੋਈ। ਹੁਣ ਟਾਈਮ ਨਾਲ ਘਰ ਜਾ ਕੇ ਨਹਾ ਨੂਹ ਕੇ ਰੋਟੀ ਪਾਣੀ ਖਾ ਕੇ ਤੇ ਫਿਰ ਮਨਵੀਰ ਕਰੂਗਾ ਅੱਜ ਰੈਸਟ, ਟਾਈਮ ਨਾਲ ਸੌਂ ਜਾਊਗਾ। ਉਹ ਵੀ ਟਾਈਮ ਨਾਲ ਤਾਂ ਹੀ ਸੌਂਗੇ ਜਨਾਬ ਜੀ ਜੇ ਫੋਨ ਛੱਡਣਗੇ। ਸਾਨੂੰ ਕਮੈਂਟ ਆਇਆ ਸੀ ਜੀ ਵੀ ਤੁਹਾਡੀ ਖੁਰਲੀ ਬਹੁਤ ਨੀਵੀਂ ਆ। ਇਹ ਜੀ ਪਹਿਲਾਂ ਸਾਡੇ ਬਾਪੂ ਨੇ ਮੱਝ ਰੱਖੀ ਹੁੰਦੀ ਸੀ ਤੇ ਉਸੇ ਹਿਸਾਬ ਨਾਲ ਬਾਪੂ ਨੇ ਖੁਰਲੀ ਬਣਾਈ, ਪਰ ਇਹ ਜ਼ਿਆਦਾ ਚੌੜੀ ਜੀ ਆ।
ਨਹੀਂ, ਮੱਝਾਂ ਦੀ ਵੀ ਉੱਚੀ, ਮੱਝਾਂ ਦੀ ਵੀ ਉੱਚੀ ਹੁੰਦੀ ਆ।
ਬਸ ਆ ਸਾਡੇ ਹੁਣ ਜਿਹੜਾ ਮੱਝਾਂ ਦੀ ਵੀ ਆ ਉੱਚੀ ਹੁੰਦੀ, ਪਰ ਸਾਡੇ ਬਾਪੂ ਨੇ ਆਪੇ ਹੀ ਬਣਾਈ ਸੀ ਇਹ ਖੁਰਲੀ, ਮਨੀ ਦੇ ਬਾਬੇ ਨੇ ਆਪ ਹੀ ਬਣਾਈ ਸੀਗੀ ਇਹ ਵਾਲੀ ਖੁਰਲੀ। ਬਹੁਤ ਪੁਰਾਣੀ ਖੁਰਲੀ ਆ ਇਹ, ਵੀਹ ਵੀਹ ਸਾਲ ਦਾ ਮਨੀ ਸਾਡੇ ਵਿਆਹ ਨੂੰ ਹੋ ਜਾਂਦੇ, ਉਹ ਤੋਂ ਵੀ ਕਿਤੇ ਪਹਿਲਾਂ ਦੀ ਆ। ਪਹਿਲਾਂ ਕੱਚੀ ਹੁੰਦੀ ਸੀ, ਫਿਰ ਮਨੀ ਦੇ ਬਾਬੇ ਨੇ ਇੱਦਾਂ ਹੀ ਇਹਨੂੰ ਜਿਹੜਾ ਉਹ ਖੁਰਲੀ ਨੂੰ ਪੱਕੀ ਕਰ ਦਿੱਤਾ। ਤੇ ਪਰ ਹੁਣ ਬਸ ਆ ਸਾਡੇ ਭੰਡਾਰਾ ਜਿਹੜਾ ਬਾਬਾ ਜੀ ਦਾ ਉਹ ਹੋ ਜਾਵੇ ਗਿਆਰਾਂ ਤਰੀਕ ਨੂੰ, ਉਸ ਤੋਂ ਬਾਅਦ ਵਿੱਚ ਅਸੀਂ ਐਸੇ ਕੰਮ ਵੱਲ ਹੋਣਾ। ਖੁਰਲੀਆਂ ਉੱਥੇ ਦੋ ਬਣਾਵਾਂਗੇ ਉੱਧਰਲੀ ਸਾਈਡ ਤੇ ਸਾਹਮਣੇ ਉਸ ਕੰਧ ਦੇ ਨਾਲ। ਇੱਥੇ ਉੱਦਾਂ ਇੱਕ ਇੱਕ ਕਿੱਲਾ ਐਕਸਟਰਾ ਕੱਢਾਂਗੇ ਧੁੱਪੇ ਧੱਪੇ ਬੰਨਣ ਨੂੰ ਬਾਰ-ਬਾਰ। ਖੁਰਲੀਆਂ ਛਾਵੇਂ ਕਰ ਦੇਣੀਆਂ ਆਪਾਂ ਅੰਦਰ। ਸਿਆਲਾਂ 'ਚ ਵੀ ਤਕਰੀਬਨ ਪਸ਼ੂ ਅੰਦਰ ਹੀ ਹੁੰਦੇ ਆ ਨਾ ਮਨੀ, ਠੰਡ ਕਰਕੇ।
ਹੂੰ। ਪਾਣੀ ਚ ਦੂਸ਼ ਮਾਰ ਮਾਰ ਕੇ।
ਲਓ ਜੀ ਆਹ ਦੇਖੋ ਇਹਦੇ ਕੰਮ। ਆ ਮਨਵੀਰ ਨਾਲ ਹੀ ਖਾਜ ਕਰਦੀ ਰਹਿੰਦੀ ਆ ਇਹ।
ਜਾਲੀ ਕਾਹਦੀ ਆ?
ਜਿਹੜਾ ਹੁਣੇ ਹੀ ਹਜੇ ਖਾ ਕੇ ਹਟੀਆਂ ਦੇ ਲੈ, ਇਹਨਾਂ ਨੂੰ ਭੁੱਖ ਕਿੱਡੀ ਜਲਦੀ ਲੱਗ ਜਾਂਦੀ ਨਾ। ਚੱਲ ਗੰਗਾ ਦੇ ਫੇਰ ਉਹ ਲਾ ਦੇ ਕਾਲਾ ਤੇਲ।
ਹਾਂਜੀ।
ਮੈਨੂੰ ਬਹੁਤ ਟੈਨਸ਼ਨ, ਮੈਂ ਤਾਂ ਤੈਨੂੰ ਇਹ ਜਦ ਹੀ ਕਿੰਨਾ ਚਿਰ ਹੋ ਗਿਆ ਦਿਖਣ ਲੱਗਾ, ਮੈਂ ਤਾਂ ਉਦੋਂ ਦੀ ਤੈਨੂੰ ਕਹੀ ਜਾਂਦੀ ਮਨੀ ਕਿ ਕੋਈ ਨਾ ਕੋਈ ਗੱਲ ਹੈਗੀ ਆ ਮੰਗੋ ਨੂੰ, ਗੰਗਾ ਨੂੰ, ਮੰਗੋ ਕਹੀ ਜਾਂਦੀ ਆ ਗੰਗਾ। ਇਹ ਵਿਚਾਰੀ ਨੂੰ ਘਰੇ ਨਜ਼ਰ ਹੀ ਲੱਗ ਜਾਂਦੀ ਇਹਨੂੰ ਗੰਗਾ ਨੂੰ। ਕੀ ਲੈਣਾ? ਇਹਦੀ ਲੀਰ ਪਾੜ ਲਾ, ਇਹਦੇ ਨਾਲ ਹੀ
ਮੈਂ ਤਾਂ ਹੱਥ ਨਹੀਂ ਲਾਉਣਾ।
ਹੱਥ ਨਾਲ ਹੀ ਫੇਕ ਹੀ ਲੱਭਦਾ
ਮੈਂ ਕਿਸੇ ਚੀਜ਼ ਚ ਪਾਉਣ ਨੂੰ।
ਬਾਜੀ ਥੱਲੇ ਜਿਹੜਾ ਬੜੀ ਇਹ ਟੈਨਸ਼ਨ ਜੀ ਹੋ ਜਾਂਦੀ ਆ। ਆਹ ਦੇਖੋ ਕਿੰਨਾ ਦਿਖਦਾ ਇਹੋ। ਮੈਂ ਤਾਂ ਕਿੰਨੇ ਦਿਨ ਹੀ ਹੋ ਗਏ ਦੇਖਣ ਦੇ, ਮੈਂ ਇਦਾਂ ਦਾ ਬਹੁਤ ਪਸ਼ੂਆਂ ਦਾ ਉਹ ਦੇਖਦੀ ਦੁਖਦੀ ਰਹਿੰਦੀ ਹੁੰਨੀ, ਜਿੱਦਾਂ ਆ ਕੋਈ ਨਾ ਕੁਛ ਹੋਇਆ ਆ, ਇੱਕ ਇਹਦੇ ਆ ਪਤਾ ਨਹੀਂ ਕੀ ਗੁੰਮੜ ਜੇ ਨਿਕਲੀ ਆਉਂਦੇ ਆ, ਪਤਾ ਨਹੀਂ ਬਈ ਕੀ ਵਿਚਾਰੀ ਨਜ਼ਰ ਹੀ ਲੱਗ ਗਈ ਗੰਗਾ ਸਾਡੀ ਨੂੰ। ਉਹ ਭਾਈ ਦੀ ਲੱਗ ਗਈ ਜਿਹੜਾ ਬਾਰ-ਬਾਰ ਆ ਕੇ ਮਨੀ ਕਰਦਾ ਰਹਿੰਦਾ ਸੀਗਾ ਹਨਾ, ਇਹ ਇਦਾਂ ਦੀ ਗਾਂ ਬਣਨੀ ਤੇ ਉਦਾਂ ਦੀ ਬਣਨੀ ਆ।
ਆਹੋ।
ਉਹ ਦੀਦੀ ਆਏ ਸੀ, ਉਹ ਦੱਸਦੇ ਸੀ ਸਾਡੇ ਵੀ ਇੱਕ ਵੱਛੀਆਂ ਦਾ ਇਦਾਂ ਧੁੰਨ ਧੁੰਨ ਖਰਾਬ ਹੋ ਜਾਂਦਾ, ਉਹ ਕਹਿੰਦੇ ਤੇ ਉਹਦੇ ਉੱਤੇ ਤੇਲ ਲਾ ਦਿਓ, ਚਾਹੇ ਕਾਲਾ ਤੇਲ ਲਾ ਦਿਓ ਚਾਹੇ ਗਰੀਸ ਲਾ ਦਿਓ, ਕਹਿੰਦੇ ਉਹਨਾਂ ਸੁੱਕ ਜਾਂਦਾ, ਮੱਖੀ ਮੁੱਖੀ ਨਾ ਬਹੂਗੀ। ਦੇਖਲੋ ਮਨੀ ਨੂੰ ਮਾਸਾ ਨਹੀਂ ਉਹਦਾ ਕੁਛ ਕਹਿੰਦੀ, ਇਹੋ ਹੀ ਮੈਂ ਤਾਂ ਮੈਨੂੰ ਤਾਂ ਹੁਣ ਨੂੰ ਇਹਨੇ ਮਨੀ ਜਿਹੜਾ ਲਾਗੇ ਉਹ ਇੱਕ ਹੋਰ ਹੋਇਆ ਉੱਤੇ ਵੀ ਲਾ ਦੇ, ਜ਼ਖਮ ਆ ਨਾ ਨਾ ਮਨੀ ਦੇਖੀ ਦਰਦ ਨਾ ਹੋਵੇ ਉਹਦੇ, ਉਦਾਂ ਹੀ ਆ ਜਿੱਦਾਂ ਸੁੱਕਾ ਨਹੀਂ ਧੁੰਨ ਹਨਾ, ਉੱਤੇ ਵੀ ਲਾ ਦੇ ਜਿਹੜਾ ਉਹ ਵਾਲਾ ਹੋਇਆ ਹੋਇਆ ਹਾਂ ਦੇ ਗੋਲ ਗੋਲ ਜਿਹਾ ਜਿਹੜਾ ਹਾਂ ਲਾਗੇ ਇੱਕ ਹੋਰ ਹਾਂ ਹਾਂ ਵਾਲੇ ਜਿਹੜੇ ਲਾ ਦੇ ਇਹਨਾਂ ਤੇ ਵੀ, ਇਹ ਇੱਧਰ ਵੀ ਹੈ ਇੱਕ ਇੱਧਰ ਵੀ ਲਾ ਦੇ ਲਾ ਦੇ, ਹੁਣ ਪਾਇਆ ਤੇ ਹੈ ਹੀ ਆ। ਆ ਲੱਤਾਂ ਲੁੱਤਾਂ ਤੇ ਵੀ ਲਾ ਦੇ। ਕੀ ਹੋਇਆ? ਪੂਛ ਮਾਰੀ ਕਿ ਪੈਰ ਮਿੱਧ ਤਾਂ
ਮਾਰੀ ਆ। ਪੂਛ ਮਾਰੀ, ਪੈਰ ਮਿੱਧਿਆ ਹੁੰਦਾ ਤਾਂ ਇਦਾਂ ਹੋਣਾ ਸੀ।
ਹਿੱਤ ਵੀ ਲਾ ਦੇ। ਆਹੋ ਇਹ ਤੇ ਇਹਦਾ ਇੱਕ ਤਾਂ ਸਾਡੀਆਂ ਗਾਵਾਂ ਦੇ ਸਮਾਨ ਹੀ ਬਹੁਤ ਵੱਧ ਲੱਗਾ ਹੋਇਆ ਆ, ਖੁਰ ਵੀ ਇਹਦੇ ਤਿੰਨ ਆ, ਤਿੰਨ ਨਹੀਂ ਚਾਰ ਕੇ ਪੰਜ ਕਿੰਨੇ ਆ, ਮਤਲਬ ਜਿਹੜੇ ਉੱਪਰ ਹੁੰਦੇ ਆ ਦੋ ਖੁਰ ਦੇ, ਉਹ ਵੀ ਇੱਕ ਵੱਧ ਲੱਗਾ ਹੋਇਆ। ਜ਼ਿਆਦਾ ਸਮਾਨ ਲਾਤਾ ਰੱਬ ਨੇ ਇਹਨਾਂ ਦੇ।
ਰੱਬ ਕੋ ਵਾਧੂ।
ਦੇਖੀ ਕਿਤੇ ਬੱਚੀਆਂ ਬੱਚੇ ਵੀ ਦੋ ਨਾ ਦਵੇ ਇਹੋ ਗੰਗਾ। ਇਹ ਹੁਣ ਤੂੰ ਮੇਰੀ ਗੱਲ ਪੱਲੇ ਮੰਨ ਲਾ, ਇਹ ਤਕਰੀਬਨ ਦੂਜੇ ਦਿਨ ਤੂੰ ਲਾਉਣਾ ਆ, ਇਹਦੇ ਅਣਗਹਿਲੀ ਨਾ ਕਰੀ। ਅੱਛਾ ਇਹਦੇ ਨਾਲ ਮੱਖੀ ਨਾ ਬਹੂਗੀ ਤੇ ਨਾ ਜਲਦੀ ਸੁੱਕੂਗਾ ਇਹੋ। ਮੈਂ ਤਾਂ ਬੀਟਾਡੀਨ ਵੀ ਲਿਆ ਕੇ ਰੱਖੀ ਆ, ਇੱਥੇ ਘਰੇ ਸੀਗੀ ਤੇ ਇੱਥੇ ਇਹਨੂੰ ਭੇਜੀ, ਇਹਦੇ ਕੋਲੋਂ ਰੱਖੀ ਆ। ਜਨਾਬ ਜੀ ਲਾਉਣਗੇ ਤਾਂ ਹੀ ਆ, ਉੱਦਾਂ ਤਾਂ ਬਹੁਤ ਕੇਅਰ ਕਰਦਾ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਚੇਤਾ ਭੁਲਾ ਲੈਂਦਾ। ਡਨ, ਚਲੋ ਜੀ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਅਸੀਂ ਅੱਜ ਦੇ ਵਲੌਗ the and. ਜਿਹਨਾਂ ਜਿਹਨਾਂ ਨੂੰ ਸਾਡੇ ਘਰੇਲੂ ਵਲੌਗ ਪਸੰਦ ਆ, ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸਪੋਰਟ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।